ਆ ਲਓ ਮੰਮੀ ਜੀ ਚਾਹ।
ਗੁਰਮੀਤ, ਮੇਰੀ ਗੱਲ ਸੁਣ, ਕੁੜੀ ਨੂੰ ਵੀ ਨਾਲ ਠਾਲਿਆ ਕਰ, ਕੋਈ ਕੰਮ ਧੰਦੇ ਲਾਇਆ ਕਰ। ਸਵੇਰੇ ਸਵੇਰੇ ਉੱਠ ਕੇ ਤੇ ਚੱਲ ਤੇਰੇ ਨਾਲ ਹੱਥ ਫੜਤੀ ਥੋੜੀ ਬਹੁਤੀ ਪਵਾਇਆ ਕਰੇ।
ਮੰਮੀ ਜੀ, ਉਹ ਤੇ ਕੋਈ ਗੱਲ ਨਹੀਂ, ਕਰ ਲੂਗੀ ਕੰਮ। ਉਹਦੇ ਹੁਣ ਪੇਪਰ ਹੋਣ ਡਏ ਆ ਤੇ ਅੱਧੀ ਅੱਧੀ ਰਾਤ ਤੱਕ ਵਿਚਾਰੀ ਪੜ੍ਹਦੀ ਰਹਿੰਦੀ ਆ। ਮੇਰੇ ਲਾਗੇ 1 ਵਜੇ ਤੱਕ ਰਾਤ ਜਾਗਦੀ ਰਹੀ, ਮੈਂ ਤੇ ਤਾਂ ਨਹੀਂ ਠਾਈ। ਤੇ ਕੋਈ ਗੱਲ ਨਹੀਂ, ਉੱਠ ਪੈਂਦੀ ਆ ਸਹਿਜ ਭਾਣਾ।
ਹਾਏ ਹਾਏ ਨੀ, ਪੜ੍ਹਾਈ ਪੜ੍ਹਾਈ ਪੜ੍ਹਾਈ, ਹੀਰ ਹੀ ਕਮਲੀ ਹੋ ਗਈ ਤੇਰੀ ਪੜ੍ਹਾਈ ਦੀ। ਉਹ ਰਾਤ ਸਾਰੀ ਪੜ੍ਹਦੀ ਰਹਿੰਦੀ ਤੇ ਕੀ ਗੱਲ, ਉਹਨੂੰ ਘਰ ਦੇ ਕੰਮ ਕਿੱਦਾਂ ਸਿਖਾਲਣੇ ਆ? ਉਹ ਕਦੋਂ ਸਿੱਖਣੇ ਉਹਨੇ?
ਮੰਮੀ ਜੀ, ਹੁਣ ਉਹਨੇ ਵਿਚਾਰੀ ਘੜੀ ਕੁ ਸੌਂ ਲੂਗੀ, ਫੇਰ ਉਹਨੇ ਜਾਣਾ ਵਾ ਤੇ ਨਿਆਣਾ ਉੱਥੇ ਅੱਖਾਂ ਮੀਟਦਾ ਰਹੇ ਤੇ ਪੜ੍ਹਨਾ ਕੀ ਹੁੰਦਾ ਬੱਚੇ ਨੇ?
ਤੁਹਾਨੂੰ ਤਾਂ ਸੱਸ ਮਿਲ ਗਈ ਚੰਗੀ ਤੇ ਕੁਛ ਕਹਿੰਦੀ ਨਹੀਂ ਮੈਂ ਮਾੜੀ ਚੰਗੀ ਤੁਹਾਨੂੰ, ਤੇ ਜੇ ਗਾੜੀ ਉਹੋ ਜਿਹੀ ਮਿਲ ਗਈ ਤੇ ਕੁੱਤੋਂ ਫੜ ਕੇ ਉਹਨਾਂ ਨੇ ਬਾਹਰ ਕੱਢਣਾ ਵਾ, ਪਤਾ ਫੇਰ ਤੁਹਾਨੂੰ ਲੱਗਣਾ ਵਾ ਜੇ ਤੈਨੂੰ ਅਕਲ ਨਾ ਦਿੱਤੀ ਕੋਈ ਵੀ ਤੇ।
ਮੰਮੀ ਜੀ, ਫੇਰ ਕੀ ਆ, ਗਾੜੀ ਪਤਾ ਨਹੀਂ ਸਹੁਰੇ ਕਿੱਦਾਂ ਦੇ ਟੱਕਰਨੇ, ਕਿੱਦਾਂ ਦੇ ਨਹੀਂ। ਚਲੋ ਮੈਂ ਤੇ ਆਨੀ ਮਹਾਰਾਜ ਹਰ ਇੱਕ ਧੀ ਭੈਣ ਨੂੰ ਚੰਗੇ ਹੀ ਦਵੇ। ਮਾਂ ਪਿਓ ਦੇ ਸਿਰ ਤੇ ਹੀ ਆ, ਆ ਚਾਰ ਦਿਨ ਐਸ਼ ਆ, ਬੱਚੇ ਲੈ ਲੈਣ। ਤੇ ਕੰਮ ਕਿਹੜਾ ਉਹ ਕਰਦੀ ਨੀਗੀ, ਸਾਰਾ ਹੀ ਮੰਮੀ ਜੀ ਕੰਮ ਕਰਦੀ, ਤੁਹਾਡੇ ਸਾਹਮਣੇ ਹੱਥ ਪੜੱਥੀ ਜਿੰਨਾ ਵੀ ਆ, ਸਾਰਾ ਮੇਰੇ ਨਾਲ ਕਰਾਉਂਦੀ ਆ ਤੇ ਅੱਧੀ ਰਾਤ ਤੱਕ ਪੜ੍ਹਦੀ ਰਹਿੰਦੀ। ਜੇ ਨਿਆਣੀ ਸੌਂ ਵੀ ਲਊਗੀ ਤੇ ਫਿਰ ਕੀ ਹੋ ਜਾਊਗਾ?
ਚੱਲ ਨੀ ਚੱਲ, ਮੈਨੂੰ ਮੱਤਾਂ ਨਾ ਬਹੁਤੀਆਂ ਦੇ। ਜਿੱਦਾਂ ਤੈਨੂੰ ਨਹੀਂ ਚੱਜ ਕੋਈ ਵੀ, ਮੈਂ ਤਾਂ ਤੈਨੂੰ ਸਿਖਾਲ ਦਿੱਤੇ ਤੇ ਗਾੜੀ ਇਹ ਵੀ ਉਹਨੂੰ ਤੂੰ ਹੀ ਸਿਖਾਲੇਂਗੀ ਤੇ ਤਾਂ ਹੀ ਆ। ਮੇਰੇ ਵਰਗੀਆਂ ਸੱਸਾਂ ਨਹੀਂ ਟੱਕਰਨੀਆਂ ਹੈਗੀਆਂ ਵੀ ਤੁਹਾਨੂੰ ਆਪ ਚੱਜ ਸਿਖਾਲਣਗੀਆਂ। ਨਾ ਤੈਨੂੰ ਕੋਈ ਅਕਲ ਹੀ, ਨਾ ਲੈਣ ਨਾ ਦੇਣ। ਤੈਨੂੰ ਮਹਾਂ ਮੱਤ ਦਿੱਤੀ ਮਾੜਾ ਮੋਟਾ, ਤਾਂ ਹੁਣ ਤੂੰ ਗੱਲਾਂ ਕਰਦੀ ਫਿਰਦੀ ਆ। ਤੂੰ ਗਾੜੀ ਉਹੋ ਜਿਹੀਆਂ ਮੱਤਾਂ ਆਪਣੇ ਵਰਗੀਆਂ ਨਿਆਣਿਆਂ ਨੂੰ ਦੇਣ ਡਈ ਆ।
ਕੋਈ ਨਹੀਂ, ਠਾਲਦੀ ਆ ਮੰਮੀ ਜੀ। ਰਹਿਮਤ, ਨਹੀਂ ਬੱਚੀਏ, ਰਹਿਮਤ, ਉੱਠ ਮੇਰੀ ਧੀ।
ਸੌਂ ਲੈਣ ਦੋ ਮੰਮਾ ਘੜੀ।
ਪੁੱਤ, ਉੱਠ ਮੇਰੀ ਬੱਚੀ, ਕਿੰਨਾ ਹੀ ਟਾਈਮ ਹੋ ਗਿਆ। ਉੱਠ।
ਤੁਹਾਡੇ ਸਾਹਮਣੇ ਮੰਮਾ, ਰਾਤ ਮੈਂ 1 ਵਜੇ ਤੱਕ ਪੜ੍ਹਦੀ ਰਹੀ, ਤੁਸੀਂ ਕਿਹਾ ਸੌਂ ਜਾ। ਹਜੇ ਰਾਜਾ ਵੀ ਤੇ ਸੁੱਤਾ ਹੀ ਆ।
ਪੁੱਤ, ਮੇਰੀ ਗੱਲ ਸੁਣ, ਮੇਰੀ ਤੇ ਕੋਈ ਗੱਲ ਨਹੀਂ ਗੀ, ਦਾਦੀ ਫੇਰ ਰੌਲਾ ਪਾਊਗੀ। ਮੇਰੀ ਧੀ ਉੱਠ, ਕੋਈ ਗੱਲ ਨਹੀਂ, ਜੇ ਦਿਨੇ ਟਾਈਮ ਲੱਗੂਗਾ ਤੇ ਟਾਈਮ ਨਾਲ ਸੌਂ ਜੀਂ, ਕੋਈ ਗੱਲ ਨਹੀਂ।
ਉੱਠ ਜਾਂਦੀ ਥੋੜੇ ਕੁ ਟਾਈਮ ਤੱਕ। ਮੰਮਾ, ਮੈਨੂੰ ਨਹੀਂ ਪਤਾ, ਪਹਿਲਾਂ ਰਾਜੇ ਨੂੰ ਉਠਾਓ।
ਕੁੜੇ, ਰਾਜੇ ਨਾਲ ਤੇਰੀ ਰੀਸ ਵਾ, ਹੈਂ? ਰਾਜਾ ਨਹੀਂ ਉੱਠਦਾ, ਰਾਜਾ ਨਹੀਂ ਉੱਠਦਾ। ਉਹ ਮੁੰਡਾ ਵਾ, ਤੂੰ ਕੁੜੀ ਆ, ਹੈਂ?
ਤੇ ਫਿਰ ਕੀ ਆ ਦਾਦੀ, ਉਹਨੂੰ ਉਠਾਲ ਦੋ, ਉਹ ਵੀ ਤੇ ਸੁੱਤਾ ਹੀ ਆ। ਮੈਂ ਸਾਰੀ ਰਾਤ ਪੜ੍ਹਦੀ ਰਹਿੰਦੀ ਆ 1 ਵਜੇ ਤੱਕ, ਮੰਮਾ ਨੂੰ ਵੀ ਤਾਂ ਪਤਾ ਹੀ ਆ।
ਅੱਛਾ, ਪੜ੍ਹਦੀ ਰਹਿੰਦੀ ਆ। ਤੂੰ ਬਗਾਨੇ ਘਰ ਵੀ ਜਾਣਾ ਵਾ, ਉੱਥੇ ਕਿਤਾਬਾਂ ਨਹੀਂ ਖਾਣੀਆਂ, ਅਗਲਿਆਂ ਰੋਟੀਆਂ ਖਾਣੀਆਂ ਵਾ। ਉਹਨਾਂ ਨੇ ਇਹ ਪੁੱਛਣਾ ਕੀ ਅਕਲ ਲੈ ਕੇ ਆਈ ਆ। ਮੇਰੀ ਗੱਲ ਸੁਣ ਵੀ ਤੇਰੇ ਬਾਰੇ ਪਹਿਰੇ ਕਿੱਦਾਂ, ਅਸੀਂ ਤੇ ਤੈਨੂੰ ਰੱਖ ਲਿਆ, ਤੈਨੂੰ ਮਾਸਾ ਕੋਈ ਚੱਜ ਨਹੀਂ ਸੀਗਾ, ਅਕਲ ਨਹੀਂ ਸੀ ਕਿਤੇ ਮਾਸਾ ਵੀ ਹੈਗੀ। ਹੁਣ ਮੇਰੀ ਗੱਲ ਸੁਣ, ਇਹਨੂੰ ਅਕਲ ਦੇ ਆਪਣੀ, ਤੇਰੀ ਵੀ ਸੋਭਾ ਹੋਊ ਤੇ ਸਾਡੀ ਵੀ ਹੋਊਗੀ। ਅਗਲਿਆਂ ਨੇ ਪੁੱਤ ਕਿਤਾਬਾਂ ਨਹੀਂ ਗੀਆਂ ਖਾਣੀਆਂ, ਅਗਲਿਆਂ ਰੋਟੀਆਂ ਖਾਣੀਆਂ। ਨਾਲੇ ਤੂੰ ਇੰਨਾ ਪੜ੍ਹ ਲੱਗ ਕੇ ਡੀਸੀ ਨਹੀਂ ਲੱਗਣਾ ਹੈਗਾ।
ਚੰਗਾ ਦਾਦੀ ਜੀ, ਉੱਠ ਜਾਂਦੀ ਮੈਂ। ਮੰਮਾ, ਮੈਂ ਰਾਜੇ ਨੂੰ ਵੀ ਠਾਲਦੀ ਹਾਂ।
ਰਾਜੇ। ਰਾਜੇ, ਉੱਠ।
ਸੌਂ ਲੈਂਦੇ ਰੇ।
ਉੱਠ, ਕਾਲਜ ਨਹੀਂ ਜਾਣਾ ਤੂੰ?
ਨਹੀਂ।
ਕਿਉਂ?
ਸੌਂ ਲੈਂਦੇ ਮਨੀਰ, ਸਾਰੀ ਨੀਂਦ ਆਉਂਦੀ ਆ।
ਸਾਰੀ ਰਾਤ ਗੱਲਾਂ ਕਰਦਾ ਰਹਿਣਾ, ਗੇਮ ਖੇਡਦਾ ਰਹਿਣਾ, ਦੋਸਤਾਂ ਨਾਲ ਗੱਲਾਂ ਕਰਦਾ ਰਹਿਣਾ, ਤਾਂ ਹੁਣ ਨੀਂਦ ਹੀ ਆਉਣੀ, ਉੱਠ ਵੀ।
ਤੂੰ ਏਦਾਂ ਨਹੀਂ ਹਟਣਾ ਬਾਂਦਰੀਏ ਜੀ।
ਉੱਠ ਬਾਂਦਰ ਜਾ, ਨਹੀਂ ਉੱਠਣਾ ਨਾ ਉੱਠ, ਮਰ ਪਰਾਂ ਜਾ ਕੇ।
ਇੱਥੇ ਹੀ ਮੂੰਹ ਬੰਦ ਕਰ ਲਾ, ਜਿੱਦਾਂ ਕਿ ਤੇਰੀ ਹਿੰਮਤ ਹੋਈ ਆ ਉਹਨੂੰ ਮਰ ਜਾ ਕਹਿਣ ਤੇ। ਮੈਂ ਸੁੱਖਣਾ ਸੁੱਕ ਕੇ ਆਪਣੇ ਪੋਤੇ ਨੂੰ ਲਿਆ ਤੇ ਤੂੰ ਮਰ ਜਾ ਮਰ ਜਾ ਕਹਿਣ ਡਈ ਆ। ਕੋਈ ਸ਼ਰਮ ਕਰੋ ਤੁਸੀਂ, ਹੱਦ ਹੋ ਗਈ ਤੁਹਾਡੇ ਵਾਲੀ।
ਤੇ ਇਹਨੇ ਕਾਲਜ ਨਹੀਂ ਜਾਣਾ? ਕਦੋਂ ਦਾ ਸੁੱਤਾ, ਮੈਨੂੰ ਤਾਂ ਉਸੇ ਵੇਲੇ ਤੁਸੀਂ ਠਾਲ ਦਿੰਦੇ ਆ।
ਮੇਰੀ ਗੱਲ ਸੁਣ ਲੈ ਧਿਆਨ ਨਾਲ, ਮੈਂ ਇੱਥੇ ਤੇਰਾ ਕਾਲਜ ਕੂਲਜ ਸਭ ਬੰਦ ਕਰ ਦੇਣੇ ਆ। ਫੇਰ ਨਾ ਕੀ ਦੱਸਿਆ ਨੀਗਾ, ਪੇਪਰ ਪੂਪਰ ਵਿੱਚੇ ਰਹਿ ਜਾਣੇ ਆ। ਕੰਮ ਹੀ ਕਰੇਂਗੀ ਘਰ ਦਾ ਜੇ ਇਹਨੂੰ ਮਾੜੀ ਚੰਗੀ ਕਹੀ ਤਾਂ। ਹੱਦ ਹੋ ਗਈ ਤੇਰੇ ਵਾਲੀ, ਕਿੱਦਾਂ ਬੋਲਦੀ ਮੁੰਡੇ ਨੂੰ। ਕਾਕਾ, ਤੂੰ ਵੀ ਉੱਠ ਕੇ ਤੇ ਮੂੰਹ ਹੱਥ ਧੋ ਲਾ।
ਕੋਈ ਹਾਲ ਨਹੀਂ ਮੰਮੀ ਦਾ ਵੀ। ਜੇ ਹੁਣ ਮੈਂ ਵਿੱਚ ਬੋਲੀ ਤੇ ਕਹਿਣਾ ਤੂੰ ਕੁੜੀ ਨੂੰ ਭੂਏ ਚੜਾਉਣੀ ਆ। ਮੇਰੇ ਦੋਵੇਂ ਬੱਚੇ ਆ, ਮੈਨੂੰ ਦੋਵਾਂ ਦਾ ਪਤਾ ਵਾ ਕਿਹੜਾ ਗਲਤ ਆ ਤੇ ਕਿਹੜਾ ਸਹੀ ਆ। ਮੈਨੂੰ ਨਹੀਂ ਉਹਨਾਂ ਦਾ ਦੁੱਖ, ਮੈਨੂੰ ਇੱਕੋ ਜਿਹੇ ਹੀ ਆ ਦੋਵੇਂ। ਪਤਾ ਨਹੀਂ ਮੰਮੀ ਕਿਉਂ ਇਹਨਾਂ VITKRA ਕਰਦੀ ਬੱਚਿਆਂ 'ਚ, ਕੁੜੀ 'ਚ ਤੇ ਮੁੰਡੇ 'ਚ VITKRA ਕਰਦੀ ਆ। ਮੈਨੂੰ ਦੋਵੇਂ ਇੱਕੋ ਜਿਹੇ ਨੇ।
ਹਾਂ ਹਾਏ, ਅੱਧਾ ਡੱਬਾ ਬਰਫੀ ਦਾ ਹੀ ਬਾਂਦਰ ਜਿਹਾ ਲੱਗਦਾ ਸਾਰੀ ਖਾ ਗਿਆ। ਪੁੱਛਦੀ ਮੰਮੀ ਨੂੰ।
ਆ ਵੀ ਪੁੱਤ ਡਸਟਬਿਨ 'ਚ ਪਾਉਣਾ ਈ।
ਮੰਮੀ, ਆ ਬਰਫੀ ਕਿੱਥੇ ਗਈ?
ਹਾਂਜੀ।
ਅੱਧਾ ਡੱਬਾ ਪਿਆ ਸੀ।
ਪੁੱਤ ਘੜੀ ਕੁ ਪਿੱਛੋਂ ਜਦੋਂ ਰਾਤੀ ਆਂਦਾ ਸੀ ਮੈਨੂੰ ਤੇਹ ਲੱਗਦੀ ਆ, ਫੋਨ ਛੱਡ ਕੇ ਭੱਜ ਪੈਂਦਾ ਸੀ, ਉਦੋਂ ਆਣ ਕੇ ਖਾ ਗਿਆ ਈ।
ਅੱਛਾ, ਮੈਨੂੰ ਲੱਗ
ਰੋਟੀ ਰਾਟੀ ਤੇ ਖਾਂਦਾ ਹੈ ਨੀਗਾ, ਇਹੋ ਜਿਹੀਆਂ ਚੀਜ਼ਾਂ ਤੇ ਧਿਆਨ ਦਿੰਦਾ ਵਾ। ਤਾਂ ਹੀ ਤਾਂ ਮੈਂ ਗੁੱਸੇ ਹੁੰਨੀ ਆ, ਪੁੱਤ ਰੋਟੀ ਸਬਜ਼ੀ ਖਾਈਦੀ ਹੁੰਦੀ ਆ। ਚੱਲ ਮੇਰੀ ਧੀ ਏਦਾਂ ਕਰ, ਆੜੇ ਦੋ ਭਾਂਡੇ ਤੂੰ ਇਹ ਵੀ ਸਾਫ਼ ਕਰ ਲਾ ਤੇ ਮੈਂ ਆਉਣੀ ਆ, ਚੰਗਾ?
ਠੀਕ।
ਆਓ ਡਸਟਬਿਨ 'ਚ ਪਾਉਣਾ ਹੀ ਉਹਨੂੰ, ਚੰਗਾ?
ਠੀਕ।
ਇੱਥੇ ਬੈਠੇ ਹੋ, ਮੈਂ ਤੁਹਾਨੂੰ ਵੇਖਣ ਡਈ ਹਾਂ। ਮੰਮੀ, ਮੇਰੀ ਗੱਲ ਦਾ ਗੁੱਸਾ ਨਾ ਕਰਿਓ ਜੇ, ਪਰ ਜਿੱਦਾਂ ਤੁਸੀਂ ਨਾ ਮੁੰਡੇ ਨੂੰ ਸ਼ਹਿ ਦਿੰਦੇ, ਇਹ ਗੱਲ ਠੀਕ ਨਹੀਂ ਹੈਗੀ। ਮੈਂ ਨਿਆਣਿਆਂ ਦੇ ਸਾਹਮਣੇ ਆਖਿਆ ਨਹੀਂ, ਨਾ ਮੈਂ ਕੁੜੀ ਸਾਹਮਣੇ ਬੋਲੀ ਆ ਵੀ ਤੁਸੀਂ ਫੇਰ ਆਖਣਾ ਕੁੜੀ ਨੂੰ ਭੂਏ ਚੜਾਉਂਦੀ ਆ।
ਤੇ ਗੱਲ ਸੁਣ ਮੇਰੀ, ਕੀ ਮੁੰਡੇ ਨੇ ਮਾੜਾ ਕਰਤਾ? ਫਿਰ ਕੀ ਹੋ ਜੇ ਮਾਰਤਾ? ਭੈਣ ਭਰਾ ਲੜਦੇ ਹੀ ਹੁੰਦੇ।
ਮੰਮੀ, ਅੱਜ ਉਹਨੇ ਕੁੜੀ ਤੇ ਹੱਥ ਚੁੱਕਿਆ। ਜਵਾਨ ਭੈਣ ਭਰਾ ਨੇ, ਉਹ ਕਿਤੇ ਨਿੱਕੇ ਨਿੱਕੇ ਖੇਡਦੇ ਨੇ? ਤੁਹਾਨੂੰ ਪਤਾ ਵਾ ਧੀ ਵੀ ਜਵਾਨ ਹੋਈ, ਪੁੱਤ ਵੀ ਜਵਾਨ ਆ। ਅੱਜ ਉਹ ਤੇ ਹੱਥ ਚੁੱਕਿਆ, ਕੱਲ ਨੂੰ ਮੰਮੀ ਉਹ ਗਿੱਜਾ ਗਿੱਜਾ ਕੇ ਹੋਰ ਤੇ ਹੱਥ ਚੁੱਕੂਗਾ।
ਨਹੀਂ ਚੱਲ ਨੀ, ਐਡੀਆਂ ਮੈਨੂੰ ਮੱਤਾਂ ਨਾ ਦੇ। ਉਹ ਮੂਰਖ ਨੀਗਾ ਕਿਤੇ ਵੀ ਤੇਰੇ ਤੇ ਹੱਥ ਚੁੱਕੂਗਾ। ਸ਼ਦਾਈ ਆ ਉਹ। ਫਿਰ ਕੀ ਆ, ਉਹ ਉਹਦੀ ਛੋਟੀ ਭੈਣ ਵਾ, ਇੱਕੋ ਜਿਹੇ ਹੈਗੇ ਆ। ਚੱਲ ਲੜਦੇ ਘੁਲਦੇ, ਕੋਈ ਗੱਲ ਨਹੀਂ, ਭੈਣ ਭਰਾ ਨਿੱਕੇ ਉੱਤੇ ਲੜਦੇ ਹੀ ਹੁੰਦੇ ਆ। ਐਵੇਂ ਨੀ ਏਦਾਂ ਦੀਆਂ ਗੱਲਾਂ ਕਰੀਦੀਆਂ ਹੁੰਦੀਆਂ।
ਮੰਮੀ ਜੀ, ਮੈਂ ਲਾਡ ਪਿਆਰ ਦੀ ਗੱਲ ਨਹੀਂ ਕਰਦੀ, ਤੁਸੀਂ ਜਿੰਨਾ ਮਰਜ਼ੀ ਲਾਡ ਪਿਆਰ ਕਰੋ। ਤੁਸੀਂ ਲਾਂਭੇ ਆਖੋ ਏਦਾਂ ਨਹੀਂ ਏਦਾਂ, ਮੰਮੀ ਉਹ ਤੇ ਮੂੰਹ ਤੇ ਕਿਉਂ ਆਨੇ ਆ? ਬੱਚੇ ਦੇ ਸਾਹਮਣੇ ਹੀ ਇਹ ਗੱਲਾਂ ਕਰੀਏ ਤਾਂ ਬੱਚੇ ਨੂੰ ਹੋਰ ਸ਼ਹਿ ਮਿਲਦੀ ਆ। ਮੰਮੀ ਜੀ, ਹੋਰ ਵੀ ਮੇਰਾ ਪੁੱਤ ਆ ਨਾ, ਮੈਂ ਵੀ ਤੇ ਇਹੋ ਹੀ ਸੋਚਦੀ ਮੇਰਾ ਪੁੱਤ ਸੁਧਰੇ, ਸੋਹਣਾ ਕਮਾਈ ਵਾਲਾ ਬਣੇ, ਪਰ ਮੰਮੀ ਇਹ 'ਚ ਮੈਨੂੰ ਘਾਟਾ ਨਜ਼ਰ ਆਉਂਦੇ ਆ।
ਗੱਲ ਸੁਣ ਮੇਰੀ, ਉਹਨੂੰ ਬਹੁਤੀਆਂ ਮੇਰੇ ਨਾਲ ਗੱਲਾਂ ਨਾ ਕਰ। ਉਥੋਂ ਦੁੱਧ ਗਰਮ ਕਰਕੇ ਤੇ ਦੇ, ਉਹਨੇ ਉੱਠਣਾ ਵਾ। ਚੱਲ ਜੇ ਕੋ ਖਾਊ ਪੀਊਗਾ ਤੇ ਚੱਲ ਇਹ ਆ ਵੀ ਕਿਤੇ ਫੌਜੀ ਫੂਜੀ ਬਣੂਗਾ, ਕੋਈ ਨੌਕਰੀ ਨੂਕਰੀ ਮਿਲ ਜੂਗੀ ਉਹਨੂੰ। ਐਦਾਂ ਨਾ ਕਰਿਆ ਕਰ, ਤੈਨੂੰ ਨੀ ਇਹੋ ਜਿਹੀਆਂ ਗੱਲਾਂ ਦਾ ਪਤਾ। ਕੰਮ ਕਰੂਗਾ ਗਾੜੀ ਤੁਹਾਡਾ ਵਡੇਪੇ ਦਾ ਸਹਾਰਾ ਬਣੂਗਾ ਉਹ।
ਮੰਮੀ ਜੀ, ਦੁੱਧ 'ਚ ਮੈਂ ਲਾਚੀ ਭੈਣ ਭਰਾ ਵਾਲੀ ਪਾ ਕੇ ਉਦੋਂ ਹੀ ਰੱਖੀ ਸੀ। ਤੇ ਬਾਕੀ ਤੁਸੀਂ ਮੇਰੀ ਗੱਲ ਸੁਣੋ, ਖਾਓ ਪੀਊਗਾ। ਮੰਮੀ, ਕੋਈ ਸੈਲਡ ਰੋਟੀ ਨਾ ਬੰਦਾ ਖਾਵੇ, ਸਬਜ਼ੀ ਖਾਵੇ, ਰੋਟੀ ਖਾਵੇ, ਪਨੀਰ ਬਣਾਵੇ ਦਵੇ ਬੱਚੇ ਨੂੰ, ਉਹ ਵੱਖਰੀ ਗੱਲ ਆ। ਇਹ ਥੋੜਾ ਹੁਣ ਵੇਖ ਲਓ, ਰਾਤੀ ਆਂਦਾ ਸੀ ਨਾ, ਮੇਰਾ ਜੀ ਨਹੀਂ ਕਰਦਾ ਰੋਟੀ ਨੂੰ, ਮੇਰਾ ਜੀ ਨਹੀਂ ਕਰਦਾ ਰੋਟੀ ਨੂੰ। ਉਹ ਜਿਹੜੇ ਬਰਫੀ ਪਈ ਸੀ ਨਾ ਮਿੱਠਾ, ਉਹ ਸਾਰਾ ਹੀ ਖਾ ਗਿਆ। ਮਿੱਠੇ ਨਾਲ ਕੀ ਅਸਰ ਹੈ? ਤੇ ਉਹ ਮਿੱਠਾ ਹੀ ਆ ਨਾ ਖੰਡ।
ਨੀ ਲੋੜਾ ਕੀ ਪੈ ਗਿਆ ਜੇ ਖਾ ਗਿਆ ਤੇ ਫੇਰ ਕੀ, ਉਹਨੇ ਢਿੱਡ 'ਚ ਹੀ ਪਾਇਆ ਵਾ। ਬਸ ਤੁਸੀਂ ਚੀਜ਼ ਰੱਖ ਕੇ ਵੇਖਿਆ ਕਰੋ ਵੀ ਕਿੰਨੀ ਖਾਂਦਾ ਕਿੰਨੀ ਨਹੀਂ ਖਾਂਦਾ। ਆਹੀ ਤੇ ਤੈਨੂੰ ਬਿਮਾਰੀ ਆ, ਧਿਆਨ ਰੱਖੇ ਤਾਂ ਤਾਂ ਹੀ ਆ ਨਾ ਮੁੰਡੇ ਦਾ। ਕਾਰਾ ਜਿਹਾ ਮੁੰਡਾ ਵਾ, ਨਾ ਉਹਨੂੰ ਦੁੱਧ ਪਿਆਲਦੀ ਨਾ ਹੋਰ, ਤੇ ਗੱਲਾਂ ਕਰਦੀ ਬਹਿ ਕੇ ਮੇਰੇ ਲਾਗੇ, ਸਿਰ ਖਾਣ ਨੂੰ ਆ ਜਾਂਦੀ ਘੜੀ ਕੁ ਪਿੱਛੋਂ। ਰਾਜੇ ਉੱਠ ਖਲੋਤਾ ਮੇਰਾ ਪੁੱਤ?
ਹੂੰ।
ਨੀ ਮੇਰੇ ਘਰ ਦੀਆਂ ਰੌਣਕਾਂ ਉੱਠ ਖਲੋਤੀਆਂ। ਹੋਰ ਠੀਕ ਠਾਕ ਵਾ?
ਠੀਕ ਠਾਕ।
ਹਾਂ ਨੀ ਗੁਰਮੀਤ, ਦੁੱਧ ਲਿਆ ਮੁੰਡੇ ਵਾਸਤੇ, ਉੱਠਿਆ ਮੇਰਾ ਪੁੱਤ।
ਮੈਂ ਨੀ ਦਾਦੀ ਸਵੇਰੇ ਸਵੇਰੇ ਦੁੱਧ ਪੀਣਾ।
ਦੱਸ ਪੁੱਤ, ਦੁੱਧ ਨਹੀਂ ਪੀਣਾ ਤੇ ਕੀ ਖਾਣਾ? ਕੁਛ ਖਾਇਆ ਪੀਆ ਕਰ ਪੁੱਤ, ਏਦਾਂ ਨਹੀਂ ਕਰੀਦਾ ਹੁੰਦਾ ਵੀ ਕੁਛ ਖਾਣਾ ਨਹੀਂ, ਕੁਛ ਖਾਣਾ ਨਹੀਂ। ਇਹ ਕਿੱਦਾਂ ਦੀ ਗੱਲ ਹੋਈ?
ਨਹੀਂ ਦਾਦੀ, ਮੈਂ ਸੈਰ ਕਰ ਆਵਾਂ ਬਾਹਰੋਂ ਮਾੜੀ ਜਿਹੀ।
ਸੈਰ ਬਾਅਦ ਚ ਕਰ ਆਈ, ਪਹਿਲਾਂ ਦੁੱਧ ਪੀ ਲਾ।
ਤੁਸੀਂ ਨਾ ਇਹ ਦੁੱਧ ਰਹਿਮਤ ਨੂੰ ਦੇ ਦਿਓ, ਆਪੇ ਪੀ ਲੂਗੀ।
ਲੈ ਦੱਸ, ਰਹਿਮਤ ਅੱਗੇ ਘੱਟ ਖਾਂਦੀ ਓ, ਉਹ ਤਾਂ ਅੱਗੇ ਖਾ ਪੀ ਕੇ ਭੁਚਰੀ ਬਣੀ ਆ। ਤੂੰ ਵੀ ਕੁਛ ਖਾਇਆ ਪੀਆ ਕਰ। ਵੇਖ ਪੁੱਤ, ਜੇ ਕਮਾਈ ਕਰੇਗਾ, ਕੋਈ ਨੌਕਰੀ ਕਰੇਗਾ ਤਾਂ ਹੀ ਆ ਨਾ। ਫੜ ਪੁੱਤ ਦੁੱਧ ਪੀ।
ਨਹੀਂ, ਮੈਂ ਨਹੀਂ ਪੀਣਾ, ਸਵੇਰੇ ਨਹੀਂ ਮੇਰਾ ਜੀ ਕਰਦਾ।
ਲਿਆ ਨੀ ਮੈਨੂੰ ਫੜਾ।
ਆ ਲਓ।
ਪੁੱਤ ਵੇਖ, ਦਹੀਂ ਦੁੱਧ ਪੀਏਗਾ ਤੇ ਫੇਰ ਹੀ ਤੇਰੀ ਸਿਹਤ ਬਣੂਗੀ। ਕੁਛ ਖਾਏ ਪੀਏਗਾ ਤਾਂ ਤਾਂ ਹੀ ਆ। ਪੁੱਤ ਵੇਖ, ਸਾਰੇ ਟੱਬਰ ਦਾ ਭਾਰ ਜਿਹੜਾ ਨਾ ਤੇਰੇ ਮੋਢਿਆਂ ਤੇ ਆ। ਕਮਾਈ ਕਰੇਗਾ ਤੇ ਫੇਰ ਹੀ ਸਾਨੂੰ ਇੱਕ ਗੱਲ ਸਾਂਭੇਗਾ। ਅਸੀਂ ਤੇਰੇ ਸਿਰ ਤੇ ਆ, ਤੇ ਤੂੰ ਏਦਾਂ ਨਾ ਕਰ, ਤੂੰ ਦੁੱਧ ਦੱਧ ਪੀਆ ਕਰ, ਜਿਹੜੀ ਚੀਜ਼ ਲੱਭਦੀ ਆ ਖਾ ਪੀ, ਸਬਜੀ ਸੁਬਜੀ ਰੋਟੀ ਰਾਟੀ ਰੱਜ ਕੇ ਖਾਇਆ ਕਰ। ਰੋਟੀ 'ਚ ਹੀ ਖਾ ਜਾਨ ਵਾ, ਆਖਿਆ ਫਸਾਂ ਜਿਹੜਾ ਖਾਣਾ, ਇਹ 'ਚ ਕਿਹੜੀ ਇੱਕ ਗੱਲ ਵੀ ਤੈਨੂੰ ਤਾਕਤ ਆਉਂਦੀ ਏ। ਏਦਾਂ ਨਾ ਕਰਿਆ ਕਰ।
ਪੁੱਤ, ਕਿੰਨਾ ਦਾਦੀ ਡਈ ਤਰਲੇ ਲੈਣ, ਪੀ ਲੈ ਮੇਰੇ ਪੁੱਤ ਸੋਹਣਾ ਜਿਹਾ।
ਨਹੀਂ ਨਹੀਂ, ਸਵੇਰੇ ਨੀ ਮੇਰਾ ਜੀ ਕਰਦਾ ਦੁੱਧ ਪੀਣ ਨੂੰ।
ਦੱਸ, ਸਵੇਰੇ ਨੀ ਦੁੱਧ ਪੀਣਾ, ਰਾਤ ਨੂੰ ਤੂੰ ਨੀ ਪੀਣਾ ਤੇ ਫਿਰ ਕਦੋਂ ਪੀਣਾ ਦੁੱਧ ਤੂੰ?
ਮੈਂ ਨਹੀਂ ਪੀਣਾ ਦਾਦੀ ਅਜੇ।
ਪੁੱਤ, ਕੀ ਕਰਦਾ ਹੁੰਨਾ ਵਾ?
ਤੁਹਾਨੂੰ ਕਹਾ ਮੰਮਾ, ਮੈਂ ਨਹੀਂ ਪੀਣਾ ਅਜੇ ਦੁੱਧ।
ਲੈ ਮਾਤਾ, ਦੁੱਧ ਘਿਓ ਇਹਨੂੰ ਜਿੰਨਾ ਮਰਜ਼ੀ ਚਾਰੀ ਜਾ, ਜਿਹੜੇ ਝੱਟ ਇਹ ਲੱਗਾ ਵਾ ਨਾ, ਜਿੰਨਾ ਚਿਰ ਇਹਨੇ ਉਹ ਕੰਮ ਨਾ ਨਾ ਕੀਤਾ, ਇਹਨੂੰ ਨਹੀਂ ਕੁਛ ਵੀ ਲੰਘਣਾ।
ਤੁਹਾਨੂੰ ਕਹਾ ਮੰਮਾ, ਮੈਂ ਨਹੀਂ ਪੀਣਾ, ਪਰੇ ਹੋ ਤੁਸੀਂ। ਆਏ ਓ ਰੱਬਾ, ਬਹੁਤਾ ਸਿਰ ਪਾਟਣ ਡਿਆ ਈ। ਇਦਾਂ ਕਰਾਂ ਹੁਣ ਆਪਣਾ ਜੁਗਾੜ ਲੱਭਾਂ ਤੇ ਇਹਨੂੰ ਲਾਵਾਂ। ਕਿੱਥੇ ਰੱਖਿਆ ਇਹ? ਆਹ ਲੱਭ ਗਿਆ ਜੁਗਾੜ, ਹੁਣ ਇਹਨੂੰ ਲਾਉਣਾ ਜਾ ਕੇ।
ਵੇਖਿਆ ਜੇ ਮੰਮੀ, ਹੁਣ ਮੈਨੂੰ ਵੀ ਕਿੱਦਾਂ ਇਗਨੋਰ ਮਾਰ ਕੇ ਗਿਆ ਵਾ, ਤੇ ਹੁਣ ਪੀਤਾ ਨਹੀਂ ਦੁੱਧ ਉਹਨੇ।
ਨਹੀਂ, ਠੰਡਾ ਹੋ ਗਿਆ ਤਾਂ ਨਹੀਂ ਪੀਤਾ ਉਹਨੇ ਦੁੱਧ, ਆਪੇ ਪੀ ਲੂਗਾ।
ਮੰਮੀ, ਤੁਸੀਂ ਉਹਨੂੰ ਨਾ ਜ਼ਿਆਦਾ ਭੂਏ ਚੜਾਈ ਜਾਂਦੇ ਇਹੋ ਜਿਹੀਆਂ ਗੱਲਾਂ ਕਰ ਕਰਕੇ।
ਅੱਛਾ, ਮੇਰੀ ਗੱਲ ਸੁਣ, ਵਿਆਹ ਤੇ ਵਿਆਹ ਦੁੱਧ ਦਿੰਦੀਆਂ ਜੇ, ਤੈਨੂੰ ਨੀ ਦੇਦਾ ਹੈਗਾ? ਮੈਂ ਕਿੰਨੀ ਵਾਰੀ ਕਿਹਾ ਵਾ ਵੀ ਤਾਜੀ ਗਾਈ ਜਦੋਂ ਧਾਰ ਕੱਢਦੀਆਂ ਹੁੰਦੀਆਂ ਨਾ, ਮਲਾਈ ਸਣੇ ਦੁੱਧ ਵਾਲ ਕੇ ਉਹਨੂੰ ਦਿਆ ਕਰੋ। ਆ ਰਾਤ ਦਾ ਵਿਆਹ ਦੁੱਧ ਰੱਖ ਕੇ ਤੈਨੂੰ ਤੱਤਾ ਕਰਕੇ ਦੇ ਦਿੰਦੀ ਆ, ਪੀਂਦਾ ਵਾ?
ਪਹਿਲਾਂ ਤਾਂ ਮੰਮੀ ਜੀ ਮੇਰੀ ਇਹ ਗੱਲ ਸੁਣੋ ਵੀ ਵਿਆਹ ਦੁੱਧ ਕਿਦਾਂ ਦਾ ਹੋਣ ਲੱਗ ਗਿਆ? ਦੁੱਧ ਵੀ ਕਦੇ ਬਹਿ ਹੁੰਦੇ ਆ ਜਿਹਦੇ ਉੱਤੋਂ ਮਲਾਈ ਨਾ ਲਾਈਏ? ਕਜਾ ਹੋ ਗਿਆ ਮਲਾਈ ਲੱਥੀ ਵਾਲਾ ਤੇ ਮਲਾਈ ਵਿੱਚੇ ਵਾਲਾ ਹੀ। ਤੇ ਦੂਜੀ ਗੱਲ, ਉਹਨੂੰ ਉਠਾਇਆ ਕਰੋ ਟਾਈਮ ਨਾਲ, ਉਹਦੇ ਮੂੰਹ 'ਚ ਹੀ ਧਾਰਾਂ ਮਾਰ ਦਿਆ ਕਰੀਏ ਚਾਰ। ਮੰਮੀ ਜੀ, ਮੈਂ ਸਭ ਕੁਝ ਖਾਣ ਨੂੰ ਦਿੰਨੀ ਆ, ਪਰ ਤੁਸੀਂ ਪਰਦੇ ਪਾਉਂਦੇ ਜੇ, ਮੁੰਡਾ ਖਾਂਦਾ ਨਹੀਂਗਾ।
ਅੱਛਾ।
ਘਰ ਦੀ ਚੀਜ਼ ਖਾ ਕੇ ਰਾਜੀ ਨਹੀਂਗਾ।
ਤੇ ਇਹ ਤੂੰ ਸ਼ੁਰੂ ਤੋਂ ਗਜਾਉਣਾ ਸੀ ਨਾ, ਤੂੰ ਐ ਦੀ ਐ ਤੇ ਐ ਦੀ ਐ। ਤੂੰ ਤਾਂ ਆਪ ਨੀ ਅੱਗੇ ਉਹਨੂੰ ਚੱਜ ਨਾਲ ਚੀਜ਼ ਦਿੱਤੀ, ਤੈਨੂੰ ਖਾਣੀ ਸਵਾਹ ਸੀ ਜੇ ਤੂੰ ਪਹਿਲੇ ਦਿਨ ਤੋਂ ਨਾ ਸਵਾਦ ਨਾਲ ਚੀਜ਼ ਦਿੱਤੀ ਪਾ ਕੇ।
ਮੰਮੀ, ਫੇਰ ਤੁਹਾਂ ਆਖਣਾ ਵੀ ਬੋਲਦੀ ਆ। ਜੇ ਕੁੜੀ ਨੂੰ ਗਜਾਇਆ ਤੇ ਹਰ ਚੀਜ਼ ਖਾਂਦੀ ਆ ਨਾ, ਰੱਖਿਆ ਹੀ ਤੁਸੀਂ ਆਪਦੇ ਪੱਲੇ ਦੇ ਨਾਲ ਆ, ਤੇ ਚੀਜ਼ ਉਹਨੇ ਕੀ ਖਾਣੀ? ਮੈਂ ਵੀ ਆਖਿਆ ਦਾਦੀ ਪੋਤਾ ਲੜ ਗਿਆ ਤੇ ਪਰ ਮੰਮੀ ਜੀ ਵਿਗੜ ਗਿਆ ਜੇ, ਹੁਣ ਉਹਨੇ ਵਿਗੜ ਜਾਣਾ ਜੇ।
ਚੱਲ ਚੱਲ, ਤੁਰੀ ਚੱਲ, ਵਿਗੜ ਗਿਆ, ਖਵਾਲ ਜਾ ਕੇ ਕੁੜੀ ਨੂੰ ਜਾ।
ਗਾੜੀਆਂ ਦੁੱਧ ਵਿਆਹ ਦੱਸਦੇ ਆ, ਕਦੀ ਦੁੱਧ ਵੀ ਵਿਆਹ ਹੋਇਆ ਵਾ?
ਹਾਂ, ਲੈ ਜਾ ਚੁੱਕ ਕੇ ਦੁੱਧ, ਗਾਂਹ ਜਾ। ਗੱਲਾਂ ਕਰਦੀ ਫਿਰਦੀ ਐ, ਗਾੜੀਆਂ ਇੱਕ ਦੀਆਂ ਚਾਰ ਚਾਰ ਸੁਣਾਉਂਦੀ ਕਿਤੇ, ਐਡੀ ਕਿਤੇ ਆਕੜ ਸੜੀ ਕਿਤੇ।
ਹਾਏ, ਨਖੱਤੇ ਦਾ ਜ਼ਿਆਦਾ ਹੀ ਕੰਮ ਵੱਧਦਾ ਜਾਣ ਡਿਆ। ਅੱਗੇ ਤੇ ਬਾਹਰ ਹੀ ਲਾਉਂਦਾ ਸੀ ਤੇ ਹੁਣ ਤੇ ਨਖੱਤਾ ਘਰ ਵੀ ਲਾਉਣ ਲੱਗ ਪਿਆ। ਇਹਦਾ ਤਾਂ ਹੁਣ ਉਹਦੇ ਤੋਂ ਬਗੈਰ ਇੱਕ ਮਿੰਟ ਵੀ ਨਹੀਂ ਸਰਦਾ ਹੈਗਾ। ਜੇ ਭੇਦ ਖੁੱਲ ਗਿਆ ਤੇ ਫੇਰ ਕੀ ਕਰਾਂਗੇ? ਖੁੱਲਦਾ ਤੇ ਖੁੱਲਦਾ ਰਵੇ ਭੇਦ, ਮੈਂ ਕੀ ਕਰਾਂ? ਆ ਥੋੜੇ ਥੋੜੇ ਤੋਂ ਚਾਟੇ ਲਾਇਆ ਸੀ, ਹੁਣ ਤੇ ਕੰਮ ਵੱਧਦਾ ਹੀ ਜਾਣ ਡਿਆ ਵਾ। ਕਦੀ ਨਾ ਕਦੀ ਤੇ ਘਰਦਿਆਂ ਨੂੰ ਪਤਾ ਲੱਗਣਾ ਹੀ ਆ, ਤੇ ਜਿੱਦਣ ਪਤਾ ਲੱਗਾ ਨਾ ਤੇ ਤਿਲ ਤਿਲ ਮਰਨਗੇ, ਤੇ ਮੈਂ ਵੀ ਮਰਦਿਆਂ ਨੂੰ ਵੇਖੂੰਗੀ ਫਿਰ।
ਵੇ ਰਾਜੇ, ਆਹ ਕੀ ਡਿੱਗਾ ਵਾ?
ਉਰੇ ਫੜਾ ਦਾਦੀ, ਇਹ ਮੁੰਡੇ ਦੀ ਆ, ਉਹਦੀ ਦਵਾਈ ਆ ਪੱਥਰੀ ਦੀ। ਇੱਕ ਪੁੜੀ ਉਹਨੇ ਖਾ ਲਈ ਸੀ, ਇੱਕ ਉਹਦੀ ਰਹਿ ਗਈ ਸੀ।
ਹਾਏ ਹਾਏ, ਐਦਾਂ ਪੁੱਤ ਕਿੱਦਾਂ ਫੜਿਆ ਤੂੰ? ਤੂੰ ਤਾਂ ਹੈਰਾਨ ਹੀ ਹੋ ਗਿਆ ਵਾ। ਦਵਾਈ ਹੈ ਤੇ ਤਾਂ ਕੀ ਹੋਇਆ? ਤੇ ਨਾਲੇ ਮੇਰੀ ਗੱਲ ਸੁਣ ਕਾਕਾ, ਤੂੰ ਐਦਾਂ ਹੀ ਟਾਈਮ ਪਾਸ ਕਰਦਾ ਰਹਿਣਾ ਵਾ, ਕਾਲਜ ਜਾਇਆ ਕਰ। ਮੈਂ ਤੇਰੀ ਮਾਂ ਸਾਹਮਣੇ ਕੋ ਆਂਦੀ ਨਹੀਂ, ਉਹ ਵੀ ਸੱਚੀ ਬੋਲਦੀ ਆ। ਵੇਖ ਲਾ ਕੁੜੀ ਕਿੰਨਾ ਪੜ੍ਹਦੀ ਆ, ਉਹ ਰਾਤ ਅੱਧੀ ਅੱਧੀ ਰਾਤ ਤੱਕ ਪੜ੍ਹਦੀ ਰਹਿੰਦੀ ਆ, ਰੋਜ਼ ਕਾਲਜ ਜਾਂਦੀ ਆ। ਤੂੰ ਕਈ ਕਈ ਦਿਨ ਹੋ ਗਏ ਤੂੰ ਕਾਲਜ ਨਹੀਂ ਜਾਂਦਾ ਹੈਗਾ।
ਦਾਦੀ, ਮੇਰਾ ਕਿਹੜਾ ਜੀ ਨਹੀਂ ਕਰਦਾ ਕਾਲਜ ਜਾਣ ਨੂੰ, ਮੇਰੇ ਕੋਲ ਨਹੀਂ ਬੱਸਾਂ ਦੇ ਧੱਕੇ ਖਾਇਆ ਜਾਂਦੇ।
ਗੱਲ ਸੁਣ ਮੇਰੀ, ਕਾਲਜ ਕਿਉਂ ਨਹੀਂ ਧੱਕੇ ਖਾਦੇ ਜਾਂਦੇ? ਕੁੜੀ ਵੀ ਤੇ ਜਾਂਦੀ ਹੈ ਨਾ। ਚੁੱਪ ਕਰਕੇ ਨਾ ਅੱਜ ਤਿਆਰ ਹੋ, ਕੁੜੀ ਵੀ ਕਾਲਜ ਤਿਆਰ ਹੋਣ ਡਈ, ਤੇ ਚੁੱਪ ਕਰਕੇ ਤੇ ਦੋਵੇਂ ਜਣੇ ਸਕੂਲੇ ਜਾਓ।
ਤੇ ਨਾਲੇ ਇੱਕ ਗੱਲ ਸੁਣ ਲੈ ਮੇਰੀ ਧਿਆਨ ਦੇ ਨਾਲ ਕਾਕਾ, ਕੱਲ ਤੇਰਾ ਤਾਇਆ ਤੇ ਤੇਰਾ ਪਿਓ ਪੁੱਛਣ ਡਏ ਸੀ ਵੀ ਕਿੱਥੇ ਗਿਆ ਵਾ ਰਾਜਾ, ਤੇ ਮੈਂ ਤਾਂ ਉਹਨਾਂ ਨੂੰ ਮਾਰ ਦਿੱਤਾ ਬਹਾਨਾ ਵੀ ਮੈਂ ਇਹਨਾਂ ਨੂੰ ਕੰਮ ਘੱਲਿਆ ਵਾ। ਪਰ ਪੁੱਤ ਏਦਾਂ ਨਾ ਕਰਿਆ ਕਰ, ਪੜਿਆ ਲਿਖਿਆ ਕਰ, ਜਾਇਆ ਕਰ, ਕੁਛ ਕਰੇਂਗਾ ਤਾਂ ਤਾਂ ਹੀ ਆ।
ਦਾਦੀ, ਮੈਨੂੰ ਨਹੀਂ ਪਤਾ, ਮੈਂ ਫੇਰ ਹੀ ਕਾਲਜ ਜਾਣਾ। ਮੇਰੇ ਸਾਰੇ ਯਾਰ ਦੋਸਤ ਬੁਲਟਾਂ ਤੇ ਆਉਂਦੇ, ਉਹ ਕਹਿੰਦੇ ਤੂੰ ਧੱਕੇ ਖਾਂਦਾ ਰਹਿੰਦਾ ਬੱਸਾਂ 'ਚ, ਤੇਰੇ ਘਰ 'ਚ ਦੋ ਜਣੇ ਕਮਾਉਣ ਵਾਲੇ ਆ।
ਪੁੱਤ, ਜੇ ਇਹ ਗੱਲ ਵਾ ਤਾਂ ਕੋਈ ਗੱਲ ਨੀ ਗੀ, ਜਿੰਨੀ ਦੇਰ ਤੂੰ ਜਾਣਾ ਬੱਸੇ ਜਾ, ਜੇ ਨਹੀਂ ਤੂੰ ਬੱਸੇ ਜਾਣਾ ਤੂੰ ਏਦਾਂ ਕਰ, ਆਪਣੇ ਪਿਓ ਵਾਲਾ ਮੋਟਰਸਾਈਕਲ ਲੈ ਜਾ ਹਾਲ ਦੀ ਘੜੀ।
ਨਹੀਂ ਨਾ, ਜਿੰਨੇ ਚਿਰ ਮੈਨੂੰ ਬੁਲਟ ਲੈ ਕੇ ਦਿੰਦੇ ਉਹਨੇ ਚਿਰ ਨਹੀਂ ਮੈਂ ਕਾਲਜ ਜਾਣਾ।
ਵੇ ਰਾਜੇ ਪੁੱਤ, ਆਹ ਤਾਂ ਕੋਈ ਗੱਲ ਨਾ ਹੋਈ। ਚੱਲ ਕੋਈ ਗੱਲ ਨੀ, ਤੇਰਾ ਪਿਓ ਆਉਂਦਾ ਵਾ ਨਾ ਤੇ ਮੈਂ ਉਹਦੇ ਨਾਲ ਪੁੱਤ ਸਲਾਹ ਕਰਦੀ ਆ। ਕੁਛ ਮੇਰੇ ਖਾਤੇ 'ਚ ਥੋੜੇ ਬਹੁਤੇ ਪੈਸੇ ਹੈਗੇ ਆ ਤੇ ਕੁਛ ਤੇਰਾ ਆਪੇ ਪਿਓ ਦਊਗਾ ਤੇ ਚੱਲ ਤੈਨੂੰ ਬੁਲਟ ਲੈ ਦਾਂਗੇ, ਪਰ ਹਾਲ ਦੀ ਘੜੀ ਤੇ ਜੇ ਜਾ ਤੂੰ।
ਮੈਂ ਨੀ ਦਾਦੀ, ਤੁਸੀਂ ਮੰਮੀ ਵਾਂਗੂ ਡਹਿ ਪਏ ਕਰਨ ਫੇਰ।
ਚੱਲ ਪੁੱਤ ਲੈ ਦੂੰਗੀ, ਕੋਈ ਗੱਲ ਨੀ, ਤੂੰ ਹੌਸਲਾ ਕਰ, ਲੈ ਦੂੰਗੀ। ਜਰ ਤੇ ਸਹੀ, ਫਿਰ ਵੇ ਕਿੰਨੇ ਖਰਚੇ ਵਧੇ ਆ, ਹੁਣ ਤੁਸੀਂ ਵੱਡੇ ਹੋਏ ਜੇ ਤੇ ਤੁਹਾਡੇ ਖਰਚੇ ਵੀ ਤੇ ਵਧੇ। ਤੂੰ ਤਾਂ ਹੁਣ ਇੱਕੋ ਪਟ ਆਨਾ ਵੀ ਮੈਨੂੰ ਹੁਣੇ ਹੀ ਲੈ ਕੇ ਦਓ। ਹੌਸਲਾ ਕਰੀਦਾ ਹੁੰਦਾ ਪੁੱਤ, ਲੈ ਦਾਂਗੇ।
ਪ੍ਰੋਮਿਸ ਕਰ ਫਿਰ ਦਾਦੀ, ਮੈਨੂੰ ਲੈ ਕੇ ਦਊਂਗੀ ਬੁਲਟ।
ਆਹ ਮੈਨੂੰ ਨੀ ਤੇਰੀ ਅੰਗਰੇਜ਼ੀ ਗੁਰੂ ਜੀ ਦਾ ਪਤਾ ਲੱਗਦਾ ਕੀ ਤੂੰ ਕਹਿਣਾ ਕੀ ਨਹੀਂ। ਓਦਾਂ ਮੈਂ ਤੈਨੂੰ ਕਿਹਾ ਨਾ ਵੀ ਮੈਂ ਲੈ ਦੂੰਗੀ ਤੇ ਲੈ ਦੂੰਗੀ।
ਠੀਕ ਆ ਯਾਰ, ਫਿਰ ਮੈਂ ਦਾਦੀ ਚਲੀ ਜਾਂਦਾ।
ਚੱਲ ਠੀਕ ਆ, ਠੀਕ ਆ, ਲੈ ਦੂੰਗੀ। ਜਾ ਮੇਰਾ ਪੁੱਤ, ਚੰਗਾ ਜਾ ਸਕੂਲੇ ਜਾ। ਏਦਾਂ ਨੀ ਕਰੀਦਾ ਹੁੰਦਾ, ਮਹਾ ਮੁੰਡਾ ਮੰਨਦਾ, ਇਹ ਵੀ ਕਿਹੜਾ ਹੁਣ ਤੈਨੂੰ ਪਤਾ ਉਹ ਗੱਲ ਨਵਾਂ ਖੂਨ ਵਾ, ਕਿਤੇ ਮਨਾਉਣਾ ਐਵੇਂ ਪਿਆ ਵਾ। ਏਦਾਂ ਨਿਆਣਿਆਂ ਨੂੰ ਹੌਲੀ ਹੌਲੀ ਲਾਡ ਕਰੀਏ, ਪਿਆਰ ਕਰੀਏ, ਫੇਰ ਹੀ ਨਿਆਣੇ ਆਖੇ ਲੱਗਦੇ ਆ। ਵੇਖੋ ਵੇਖੀ ਡਏ ਇੱਕ ਦੂਜੇ ਦੇ ਨਾਲ ਮਰਨ। ਇਹ ਨੀ ਨਾ ਵੇਖਦੇ ਵੀ ਸਾਡੇ ਘਰ ਕੁਛ ਹੈਗਾ ਚਾਹੇ ਨਹੀਂ ਹੈਗਾ, ਇਹ ਆ ਵੀ ਬੁਲਟ ਚਾਹੀਦੇ ਥੱਲੇ ਖਸਮਾਂ ਨੂੰ ਖਾਣ, ਮਾਂ ਪਿਓ ਜਿੱਥੋਂ ਮਰਜ਼ੀ ਲਿਆਵੇ ਨਾ ਲਿਆਉਣ।
ਗੁਰਮੀਤ, ਆ ਪਾਣੀ ਲਿਆਈ ਘੁੱਟ।
ਲਿਆਈ।
ਓ ਵਾਹਿਗੁਰੂ, ਥੋੜੇ ਥੱਕ ਜਾਈਦਾ ਸਹੀ।
ਆ ਲਓ, ਫੜੋ ਪਾਣੀ।
ਕਿੱਧਰ ਗਏ ਬਾਬੂ ਜੀ?
ਪਾਣੀ ਪੀਓ ਤੇ ਮੇਰੀ ਗੱਲ ਵੀ ਧਿਆਨ ਨਾਲ ਸੁਣੋ।
ਹੁਣ ਕੀ ਰਹਿ ਗਿਆ? ਸਵੇਰ ਦਾ ਥੱਕਾ ਟੁੱਟਾ ਬੰਦਾ ਬਾਹਰੋਂ ਆਉਂਦਾ, ਤੁਸੀਂ ਆਉਂਦੇ ਕੋਈ ਨਾ ਕੋਈ ਸੁਣਾ ਦੇਣਾ। ਸੋਲਾ ਤੁਸੀਂ ਸੁਣਾ ਦਿਓ, ਕੀ ਸੁਣਾਉਣਾ ਦੱਸੋ।
ਵੇਖੋ ਜੀ, ਮੈਂ ਹੋਰ ਤੁਹਾਨੂੰ ਕੁਛ ਨਹੀਂ ਕਹਿੰਦੀ, ਥੋੜਾ ਬਹੁਤਾ ਮੁੰਡੇ ਵੱਲ ਵੀ ਧਿਆਨ ਦਿਆ ਕਰੋ। ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰਿਓ ਜੇ। ਨਿਰੀ ਰਾਖੀ ਧੀਆਂ ਦੀ ਨਹੀਂ ਹੁੰਦੀ, ਪੁੱਤਾਂ ਦੀ ਵੀ ਓਨੀ ਬਰਾਬਰ ਹੀ ਹੁੰਦੀ ਆ।
ਤੇ ਫਿਰ?
ਮੁੰਡੇ ਦੇ ਹੁਣ ਦਿਨੋਂ ਦਿਨ ਖਰਚੇ ਵੱਧਦੇ ਜਾਂਦੇ ਆ। ਦੂਜੇ ਤੀਜੇ ਦਿਨ ਬਸ 2000 ਦੇ ਦਿਓ, 3000 ਦੇ ਦਿਓ, ਇਦੋਂ ਥੱਲੇ ਤੇ ਉਹਦੀ ਗੱਲ ਹੀ ਹੈ ਨਹੀਂ। ਤੇ ਦੱਸੋ ਇੰਨੇ ਖਰਚੇ ਵਾਰਾ ਖਾਂਦੇ ਆ? ਦਿਨੋਂ ਦਿਨ ਹੱਥੋਂ ਨਿਕਲਦਾ ਹੀ ਜਾਂਦਾ, ਨਿਕਲਦਾ ਹੀ ਜਾਂਦਾ। ਜੇ ਮੈਂ ਕੋਈ ਗੱਲ ਕਰਨੀ ਆ, ਮੈਂ ਮਨਾ ਕਰਦੀ ਆ ਵੀ ਪੁੱਤ ਪੈਸੇ ਹੈ ਨਹੀਂ, ਪਿਓ ਕੋ ਲੈ ਦੂੰ, ਆਲਾ ਟਾਲਾ ਕਰਦੀ ਆ, ਤੇ ਮੰਮੀ ਜੀ ਪਹਿਲਾਂ ਹੀ ਹੈਗੇ ਮੇਰੇ ਕੋਲ, ਤੂੰ ਲੈ ਜਾ। ਜ਼ਿਆਦਾ ਸ਼ੈ ਤੇ ਉਹਨੂੰ ਮੰਮੀ ਦੇਈ ਜਾਂਦੇ ਜੇ।
ਤੇ ਫੀਸਾਂ ਫੂਸਾਂ ਤੇ ਮੈਂ ਜਮਾ ਕਰਕੇ ਆਉਣਾ ਤੇ ਉਹਨੇ ਕਿੰਨੇ ਪੈਸੇ ਕਰਨੇ ਦੱਸ ਮੈਨੂੰ ਪਹਿਲਾਂ।
ਚੱਲ ਮੰਨਿਆ ਮੈਂ ਵੀ ਤੁਹਾਡੇ ਕੰਮ ਧੰਦੇ ਵਿੱਚ ਬਿਜੀ ਸੀ, ਆਹ 2-3 ਮਹੀਨੇ ਵਿੱਚੋਂ ਜਾਇਆ ਨਹੀਂ ਗਿਆ। ਮੈਨੂੰ ਦੱਸੋ, 2-3 ਮਹੀਨੇ ਦੋ ਦੂਜੇ ਤੀਜੇ ਦਿਨ 2-2 3-3 ਹਜ਼ਾਰ ਚਾਹੀਦਾ ਵਾ।
ਆਹੋ, ਟਾਈਮ ਨਹੀਂ ਲੱਗਾ।
ਤੇ ਇਹਨੇ ਪੈਸੇ ਕਰਨੇ ਕੀ ਆ ਇਹਨੇ?
ਮੈਨੂੰ ਕੀ ਪਤਾ ਕੀ ਕਰਨੇ ਆ, ਇਹੋ ਹੀ ਤਾਂ ਤੁਹਾਨੂੰ ਆਨੀ ਆ ਵੀ ਕੁਛ ਧਿਆਨ ਦਿਓ ਮੁੰਡੇ ਵੱਲ। ਮੰਨਿਆ ਕੰਮ ਜ਼ਰੂਰੀ, ਪਰ ਕੰਮ ਨਾਲੋਂ ਜ਼ਿਆਦਾ ਜਦੋਂ ਆਪ ਮੁਹਾਣੀ ਬੱਚੇ ਹੋ ਜਾਣ ਨਾ ਤੇ ਬੱਚਿਆਂ ਵੱਲ ਧਿਆਨ ਦੇਣਾ ਜ਼ਰੂਰੀ ਆ। ਬੱਚੇ ਵਿਗੜ ਜਾਣ, ਹੱਥੋਂ ਨਿਕਲ ਜਾਣ, ਫੇਰ ਨਹੀਂ ਜੇ ਕਾਬੂ ਪੈਂਦਾ।
ਕੋਈ ਗੱਲ ਨਹੀਂ, ਮੇਰਾ ਕੰਮ ਤਾਂ ਸਾਰਾ ਸੈੱਟ ਹੋ ਗਿਆ। ਕੋਈ ਨਹੀਂ, ਕੰਮ ਧੰਦੇ ਚੱਕਰ 'ਚ ਲੱਗਾ ਰਿਹਾ, ਤਾਂ ਕਰਕੇ ਮੈਨੂੰ ਟਾਈਮ ਨਹੀਂ ਲੱਗਾ ਇੱਧਰ। ਕੋਈ ਨਹੀਂ, ਹੁਣ ਇਹਦੇ ਦੁਆਲੇ ਮੈਂ ਹੁਣ ਜਰਾ ਕਿ ਇਹਨੂੰ ਕਰਦਾ ਸਿੱਧਿਆਂ।
ਪਹਿਲਾਂ ਤਾਂ ਤੁਸੀਂ ਮੰਮੀ ਨਾਲ ਵੀ ਗੱਲ ਕਰੋ, ਮੰਮੀ ਜੀ ਪੈਸੇ ਕਿਉਂ ਦਿੰਦੇ ਹੋ? ਜਦੋਂ ਮੈਂ ਮਨਾ ਕਰਦੀ, ਮੈਂ ਮਾਂ ਵਾਂ, ਮੈਨੂੰ ਦੁੱਖ ਨਹੀਂ ਆਪਣੇ ਬੱਚੇ ਦਾ? ਮੈਨੂੰ ਨਹੀਂ ਪਤਾ ਉਹਦੀਆਂ ਫੀਸਾਂ ਜਾਣੀਆਂ, ਉਹਨੇ ਖਾਣਾ ਪੀਣਾ ਕੀ ਆ ਕੀ ਨਹੀਂ ਗਾ। ਮੈਂ ਤੇ ਹੁਣ ਘਰ ਰਹਿਨੀ ਆ, ਮੈਂ ਉਹਦੇ ਮਗਰ ਜਾ ਕੇ ਨਹੀਂ ਵੇਖਣਾ ਵੀ ਉਹ ਕਿੱਥੇ ਜਾਂਦਾ ਤੇ ਕਿੱਥੇ ਨਹੀਂ ਜਾਂਦਾ, ਕਾਲਜ ਜਾਂਦਾ ਵੀ ਆ ਕਿ ਨਹੀਂ ਜਾਂਦਾ।
ਕੋਈ ਗੱਲ ਨਹੀਂ, ਮੈਂ ਵੇਖਣਾ ਨਾ ਇਹਦੇ ਮਗਰ ਜਾ ਕੇ ਹੁਣ ਵੀ ਕਰਦਾ ਕੀ ਆ, ਕਿੱਥੇ ਜਾਂਦਾ, ਕਾਲਜ ਸਕੂਲ ਜਾਂਦਾ ਵੀ ਹੈ ਕਿ ਨਹੀਂ ਜਾਂਦਾ ਕਾਲਜ। ਕੋਈ ਨਾ, ਮੰਮੀ ਨੂੰ ਮੈਂ ਕਹਿਣਾ ਵਾ ਕਿ ਤੂੰ ਕਾਹਤੋਂ ਪੈਸੇ ਦਿੰਨੀ ਆ, ਕਿਹੜੀ ਗੱਲੋਂ ਦਿੰਨੀ ਆ? ਜਦੋਂ ਮੈਂ ਫੀਸ ਮੈਂ ਤਾਰ ਕੇ ਆਉਣਾ, ਸਾਰੇ ਕੰਮ ਮੈਂ ਕਰਦਾ, ਇਹਨੂੰ ਕਦੇ ਪੈਸੇ ਚਾਹੀਦੇ ਆ? ਨਾਲੇ ਮੈਂ ਰੱਖਦਾ ਇਹਦੇ ਮਗਰ ਗੇੜਾ, ਇਹ ਕਿੱਧਰ ਕਾਂ ਮੁੰਡਿਆਂ ਢਾਲੀਆਂ ਜ਼ਮੀਨਾਂ ਜਾ ਜਾ ਕੇ।
ਹਾਂਜੀ, ਮੇਰੀ ਵੀ ਇਹੋ ਕੋਸ਼ਿਸ਼ ਆ ਵੀ ਇਹਦੇ ਪਿੱਛੇ ਖਿਆਲ ਕਰੋ, ਇਹ ਜਾਂਦਾ ਕਹਿ ਨੂੰ ਜੇ। ਮੇਰੀ ਬਹੁਤ ਜਾਨ ਔਖੀ ਹੋਈ ਜੇ ਹੁਣ।
ਕੋਈ ਗੱਲ ਨਹੀਂ ਆ।
ਦਿਨ ਪਰ ਦਿਨ ਮੇਰੀ ਫਿਕਰ ਵੱਧਦੀ ਜਾਂਦੀ।
ਜੁੱਤੀ ਖੜਕਾਉਣੀ ਪੈਣੀ ਇਹਦੇ ਦੁਆਲੇ, ਫੇਰ ਹੀ ਨਾ ਸੂਤਰ ਆਉਣਾ, ਉਦਾਂ ਨਹੀਂ ਹੋਣਾ।
ਹਾਏ, ਕਦੋਂ ਦੀ ਟੱਕਰਾਂ ਮਾਰਨ ਡਈ, ਧਾਗਾ ਪੈ ਜੇ, ਪਰ ਪੈਣ ਨਹੀਂ ਡਿਆ। ਪਤਾ ਨਹੀਂ ਵੀ ਐਨਕਾਂ ਦੇ ਸ਼ੀਸ਼ੇ ਖਰਾਬ ਹੋ ਗਏ ਵੀ ਨਿਗਾਹ ਹੀ ਜ਼ਿਆਦੀ ਡਾਊਨ ਹੋ ਗਈ।
ਤੁਸੀਂ ਮੰਮੀ ਸੂਈ 'ਚ ਧਾਗਾ ਪਾ ਕੇ ਕਿੱਧਰ ਜਾਣਾ ਵਾ?
ਪੈ ਹੀ ਗਏ। ਹਾਏ ਹਾਏ, ਧਾਗਾ ਜਾਨ ਨੂੰ ਪਾਈਦਾ ਵਾ ਕਾਕਾ। ਤਿੰਨ ਚਾਰ ਕਮੀਜ਼ ਜੇ ਪਏ ਸੀ ਤੇ ਮੇਰਾ ਇਰਾਦਾ ਵੀ ਚੱਲ ਮੈਂ ਬੈਠੀ ਬੈਠੀ ਤਰਪਾਈ ਕਰ ਲਾਂ, ਤੇ ਮੈਂ ਤਾਂ ਧਾਗਾ ਪਾਉਣ ਡਈ, ਕੋਈ ਮੈਂ ਕਿਤੇ ਜਾਨ ਨੂੰ ਪਾਉਣ ਡਈ।
ਮੇਰੀ ਮੰਮੀ ਗੱਲ ਸੁਣੋ ਇੱਕ।
ਹਾਂ।
ਮੈਨੂੰ ਗੁਰਮੀਤ ਰੋਜ਼ ਉਲਾਮਾ ਦਿੰਦੀ ਆ, ਤੇ ਮੈਂ ਹਾਂ ਚੱਲ ਕੋਈ ਗੱਲ ਨਹੀਂ, ਮੰਮੀ ਨਾਲ ਮੈਂ ਗੱਲ ਕਰਦਾ ਵਾਂ। ਤੇ ਤੁਸੀਂ ਮੇਰੀ ਗੱਲ ਸੁਣੋ, ਜਦੋਂ ਗੁਰਮੀਤ ਮਨਾ ਕਰਦੀ ਆ ਰਾਜੇ ਨੂੰ ਪੈਸਾ ਧੇਲਾ ਦੇਣ ਲੱਗਿਆ, ਤੇ ਤੁਸੀਂ ਕਾਹਤੋਂ ਉਹਨੂੰ ਪੈਸੇ ਫੜਾ ਦਿੰਦੇ ਹੋ ਹਰ ਗੱਲ ਗੱਲ ਤੇ?
ਲੈ ਕਾਕਾ, ਮੈਂ ਪੈਸੇ ਦੇ ਦਿੰਦੀ, ਮੈਂ ਕੋਈ ਮਾੜਾ ਕੰਮ ਕਰਦੀ ਆ? ਨਾਲੇ ਮੈਂ ਕੋਲੋਂ ਰੱਖੇ ਟੱਕੇ ਪੈਸੇ ਦੇ ਦਿੰਦੀ ਆ। ਤੁਹਾਡੀ ਸੋਗਰ ਜਿਹੜੀ ਤੁਹਾਡੇ ਕੋਲ ਮੰਗਣੇ ਉਹ ਮੇਰੇ ਕੋਲ ਮੰਗ ਲੈਂਦਾ ਤੇ ਮੈਂ ਦੇ ਦਿੰਦੀ, ਤੇ ਕੋਈ ਮਾੜਾ ਕੰਮ ਹੋਏ?
ਮੇਰੀ ਮੰਮੀ ਸੁਣੋ ਗੱਲ, ਜਦੋਂ ਫੀਸ ਮੈਂ ਤਾਰ ਕੇ ਆਉਣਾ ਉਹਦੀ, ਸਾਰੇ ਕੰਮ ਮੈਂ ਕਰਕੇ ਆਉਣਾ, ਤੁਸੀਂ ਕਾਹਤੋਂ ਉਹਨੂੰ ਖਰਚਾ ਕੋਈ ਦੇ ਦਿੰਦੇ ਆ ਬੇਫਜ਼ੂਲੀ?
ਆਹੇ, ਉਹ ਤਾਂ ਕਹਿਣ ਡਿਆ ਵੀ ਮੈਨੂੰ ਚਾਹੀਦਾ 3000 ਰੁਪਈਆ, ਤੇ ਮੈਂ ਤਾਂ ਤਾਂ ਦੇਤਾ, ਮੇਰੇ ਕੋਲ ਦੋ ਹੈਗਾ ਸੀ, ਮੈਂ ਤਾਂ ਫੜਾਤਾ। ਹੁਣ ਮੈਨੂੰ ਕੀ ਪਤਾ ਵੀ ਫੀਸਾਂ ਤੂੰ ਤਾਰਦਾ ਕੋ ਉਹ ਗੱਲ ਵੀ ਉਹਨੇ ਕਿੱਥੇ ਖਰਚਣੇ ਆ।
ਮੰਮੀ ਤੁਸੀਂ ਮੇਰੇ ਕੋਲ ਤੇ ਪੁੱਛ ਲਿਆ ਕਰੋ ਪਹਿਲਾਂ, ਮੇਰੀ ਸਲਾਹ ਤੇ ਲੈ ਲਿਆ ਕਰੋ ਤੁਸੀਂ।
ਵੇ ਮਨੀ, ਚੱਲ ਮੁੰਡਾ ਖੁੰਡਾ ਵਾ, ਚੱਲ ਖਾਂਦਾ ਪੀਂਦਾ, ਚਲੋ ਹੋਟਲਾਂ ਹਾਟਲਾਂ 'ਚ ਮੁੰਡਿਆਂ ਨਾਲ ਜਾਂਦਾ ਆਉਂਦਾ ਵਾ ਤੇ ਖਾ ਪੀ ਲੈਂਦਾ ਨਾ। ਅੱਜ ਕੱਲ ਨਿਆਣੇ ਆ ਲਿਫਾਫੇ ਲਫੂਫੇ ਜੇ ਖਾਂਦੇ ਰਹਿੰਦੇ ਆ, ਉਹ ਖਾ ਲੈਂਦਾ ਨਾ, ਹੋਰ ਉਹਨੇ ਕੀ ਖਾ ਲੈਣਾ?
ਉਹ ਮੰਮੀ, ਇੰਨਾ ਹੀ ਗੱਲਾਂ ਤੋਂ ਨਿਆਣੇ ਵਿਗੜ ਜਾਂਦੇ ਹੁੰਦੇ ਮੁੜ ਕੇ ਫਿਰ। ਉਹ ਗੁਰਮੀਤ ਵੀ ਸੱਚੀ ਗੱਲ ਆਂਦੀ ਆਂਦੀ, ਕੱਲ ਨੂੰ ਮੁੜ ਕੇ ਵਿਗੜ ਗਿਆ ਨਾ ਤੇ ਫਿਰ ਆਪਾਂ ਹੱਥਾਂ ਦੇ ਹੱਥ ਮਾਰ ਕੇ ਰੋਣਾ ਵਾ ਵੀ ਕੀ ਕਰਾਂਗੇ ਹੁਣ, ਦੱਸ ਮੈਨੂੰ ਪਹਿਲਾਂ।
ਚੱਲ ਚੰਗਾ ਭਰਾਵਾ, ਜੇ ਤੂੰ ਇਹੋ ਗੱਲ ਕਹਿਣਾ ਨਾ ਤੇ ਮੈਂ ਨਹੀਂ ਦਿੰਦੀ ਪੈਸੇ। ਦਿੰਦੇ ਰਿਓ।
ਹਾਂ ਬਿਲਕੁਲ, ਗੱਲ ਤੁਹਾਡੀ ਗੱਲ ਸਹੀ ਹੈ ਹੋਈ। ਮੇਰੀ ਗੱਲ ਸੁਣ ਲਓ, ਅੱਜ ਤੋਂ ਬਾਅਦ ਉਹਨੂੰ ਪੈਸਾ ਨੀ ਦੇਣਾ ਕੋਈ ਵੀ। ਮੰਮੀ ਮੇਰੀ ਗੱਲ ਸਮਝ ਆ ਗਈ ਨਾ ਤੁਹਾਡੇ? ਜੇ ਉਹਨੂੰ ਕੋਈ ਚੀਜ਼ ਚਾਹੀਦੀ ਹੈ ਨਾ, ਇੱਥੇ ਘਰ 'ਚ ਕੋਈ ਚੀਜ਼ ਆ, ਉਹ ਲਿਆ ਦਿਓ ਇਹਨੂੰ, ਜਿਹੜੀ ਮਰਜ਼ੀ ਚੀਜ਼ ਕਵੇ।
ਚੱਲ ਫੇਰ ਮਨੀ, ਮੈਨੂੰ ਚੀਜ਼ ਤੋਂ ਹੀ ਚੇਤਾ ਆਇਆ ਵੀ ਉਹ ਤੇ ਮੈਨੂੰ ਕਹਿੰਦਾ ਵਾ ਵੀ ਦਾਦੀ ਮੇਰੇ ਕੋਲ ਬੱਸਾਂ 'ਚ ਨਹੀਂ ਉਹ ਧੱਕੇ ਖਾਦੇ ਜਾਂਦੇ, ਮੁੰਡੇ ਮੈਨੂੰ ਕਰਦੇ ਆ ਮਖੌਲ, ਤੇ ਮੈਨੂੰ ਮੋਟਰਸਾਈਕਲ ਲੈ ਦਿਓ। ਤੇ ਮੈਂ ਉਹਨੂੰ ਇੰਨੀ ਗੱਲ ਕਹੀ ਵੀ ਆਪਣੇ ਪਿਓ ਵਾਲਾ ਲੈ ਜਾ। ਉਹ ਕਹਿੰਦਾ ਮੈਂ ਨਹੀਂ ਉਹਦੇ ਖੜਨਾ ਖੁੜਨਾ, ਮੈਨੂੰ ਬੁਲਟ ਲੈ ਕੇ ਦਿਓ। ਤੇ ਕਾਕਾ ਫਿਰ ਹੁਣ ਦੱਸ ਕਿੱਦਾਂ ਕਰਨੀ? ਮੈਂ ਤੈਨੂੰ ਕਿਹਾ ਵੀ ਲੈ ਦਾਂਗੇ।
ਕਿਆ ਬਾਤ ਆ ਮੰਮੀ, ਇੱਕ ਹੋਰ ਨਵਾਂ ਸੀੜੀ ਸਿਆਪਾ ਖੜਾ ਕਰਤਾ ਈ ਤੂੰ।
ਪੁੱਤ, ਸਿਆਪਾ ਕਾਹਦਾ ਵਾ? ਜੇ ਫੇਰ ਪੈਸੇ ਨਹੀਂ ਦੇਣੇ, ਫੇਰ ਜੇ ਅਸੀਂ ਮੋਟਰਸਾਈਕਲ ਲੈ ਦਾਂਗੇ ਤੇ ਅਸੀਂ ਆਖਾਂਗੇ ਕਰ ਕਤਰ ਕੇ ਤੇ ਅਸੀਂ ਤੇਰੇ ਮੋਟਰਸਾਈਕਲ ਤੇ ਪੈਸੇ ਲਾਉਣ ਡਏ ਆ ਬੁਲਟ ਦੇ, ਤਾਂ ਅਸੀਂ ਮੁੜ ਕੇ ਪੈਸੇ ਨਾ ਮੰਗੂਗਾ ਉਹ, ਤੇ ਨਾਲੇ ਕੰਮ ਮੁੱਕ ਜੂਗਾ।
ਮੰਮੀ, ਪੈਸੇ ਮੰਗਣੇ ਆ ਕਿ ਸ਼ੁਰੂਆਤ ਹੋ ਜਾਣੀ ਪੈਸੇ ਮੰਗਣ ਦੀ ਮੁੜ ਕੇ ਫਿਰ? ਨਾ ਨਹੀਂ ਮੰਗਣੇ ਉਹਨੇ, ਮੰਗਣ ਦੀ ਸ਼ੁਰੂਆਤ ਹੋ ਜਾਣੀ ਇਹਦੇ ਨਾਲ ਫਿਰ ਉਹਦੀ। ਉਹਨੇ ਨਿੱਤ ਤੇ ਤੈਨੂੰ ਕਿਹਾ ਕਰਨਾ, ਲਿਆ ਮਾਤਾ ਦੇ 500, ਬੁਲਟ ਤੇ ਤੇਲ ਪਾਉਣਾ, ਲਿਆ ਦੇ ਮਾਤਾ ਬੁਲਟ ਤੇ ਤੇਲ ਪਾਉਣਾ ਵਾ। ਕਿੱਥੋਂ ਦੇਗੀ ਇੰਨੇ ਪੈਸੇ, ਦੱਸ ਮੈਨੂੰ ਪਹਿਲਾਂ।
ਤੇ ਕਾਕਾ ਹੁਣ ਜਵਾਨ ਹੋਇਆ, ਉਹਦਾ ਵੀ ਜੀ ਕਰਦਾ ਵੀ ਮੈਂ ਚੀਜ਼ਾਂ ਲਵਾਂ, ਤੇ ਚੱਲ ਚੀਜ਼ ਹੀ ਹੈ, ਨਾਲੇ ਆਪਣੇ ਘਰ ਦੀ ਚੀਜ਼ ਬਣ ਜੂ, ਸੰਦ ਬਣ ਜੂ।
ਉਹ ਮੰਮੀ, ਇਹ ਵਿਗੜਨ ਦਾ ਥਾਂ ਵਾ, ਇਹ ਵਿਗੜਨ ਦਾ ਥਾਂ ਵਾ। ਇੰਨਾ ਨਹੀਂ ਮੁੜ ਕੇ ਵਿਗਾੜਨਾ ਉਹਨੂੰ ਜ਼ਿਆਦਾ। ਮੁੜ ਕੇ ਇਹਨਾਂ ਨੇ ਪਟਾਕੇ ਪਾਉਣੇ ਜਾ ਜਾ ਕੇ, ਉਹ ਨਹੀਂ ਵਿਗੜਨਾ ਮੁੜ ਕੇ?
ਨਹੀਂ ਪੁੱਤ ਵਿਗੜਦਾ। ਮੋਟਰਸਾਈਕਲ ਉਹਨੇ ਆਪ ਲਿਆਉਣਾ ਵਾ, ਤੁਸੀਂ ਲਿਆ ਕੇ ਦੇਣਾ। ਤੁਸੀਂ ਕਿਹੜੇ ਉਹਦੀ ਤਲੀ ਤੇ ਪੈਸੇ ਰੱਖਣੇ ਆ ਵੀ ਜਿਹੜੇ ਉਹ ਖਰਾਬ ਹੋ ਜਾਊਗਾ ਜਾਂ ਖਰਚ ਲੂਗਾ ਪੈਸੇ? ਪੈਸੇ ਸਾਂਭੇ ਰਹਿਣੇ ਆ, ਘਰ ਦੀ ਚੀਜ਼ ਬਣ ਜੂਗੀ। ਤੇ ਰਹੀ ਗੱਲ ਤੇਲ ਦੀ, ਜੇ ਤੁਸੀਂ ਮੋਟਰਸਾਈਕਲ ਲੈ ਕੇ ਦਓਗੇ, ਤੇਲ ਵਾਸਤੇ ਪੈਸੇ ਥੋੜੀ ਅਸੀਂ ਉਹਨੂੰ ਦਿਆ ਕਰਨੇ, ਤੁਸੀਂ ਆਪ ਹੀ ਤੇਲ ਪਵਾ ਕੇ ਲਿਆ ਦਿਆ ਕਰੋ। ਵੇ ਨਾਲੇ ਉਹ ਸ਼ਰਮ ਖਾਂਦਾ ਕਾਕਾ, ਉਹਦੇ ਦੋਸਤ ਸਾਰੇ ਮੋਟਰਸਾਈਕਲਾਂ ਤੇ ਆਉਂਦੇ ਆ, ਉਹ ਮਖੌਲ ਕਰਦੇ ਹੋਣੇ ਆ ਵੀ ਤੂੰ ਬੱਸੇ ਆਉਣਾ ਵਾ, ਉਹ ਤਾਂ ਕਰਕੇ ਕਹਿਣ ਡਿਆ। ਨਾਲੇ ਅੱਜ ਕੱਲ ਜ਼ਮਾਨਾ ਬਦਲ ਗਿਆ, ਹੁਣ ਤਾਂ ਕੁੜੀਆਂ ਸਕੂਟਰੀ ਲੈ ਕੇ ਤੁਰੀਆਂ ਫਿਰਦੀਆਂ, ਸਕੂਟਰੀ ਉਹਨਾਂ ਨੇ ਲਈਆਂ ਹੁੰਦੀਆਂ, ਤੇ ਜੇ ਇਹ ਮੋਟਰਸਾਈਕਲ ਲੈ ਲੂ ਤੇ ਕਿਹੜੀ ਆਖਰ ਆ ਜੂਗੀ? ਏਦਾਂ ਨਹੀਂ ਕਰੀਦਾ ਹੁੰਦਾ, ਉਹਨੂੰ ਲੈ ਦੋ ਘਰ ਦੀ ਚੀਜ਼, ਆਪਣੇ ਸੰਦ ਬਣ ਜੂਗਾ।
ਮੰਮੀ, ਮੇਰੇ ਕੋ ਵਾਹ ਹੈ ਨਹੀਂ ਗੀ ਹਾਲੀ, ਮੇਰੇ ਕੋ ਹੋਰ ਕੰਮਕਾਰ ਬਥੇਰੇ ਵੇਖਣ ਵਾਲੇ ਹੈਗੇ ਆ, ਵੇਖ ਲਾਂਗੇ, ਕੋਈ ਗੱਲ ਨਹੀਂ। ਮੇਰੀ ਗੱਲ ਸੁਣੋ, ਮੈਂ ਤੇ ਵੀਰ ਨੇ ਅੱਜ ਤੱਕ ਤੇ ਕਦੀ ਕੋਈ ਚੀਜ਼ ਲਈ ਨਹੀਂ ਆ। ਸਾਡੇ ਕੋ ਉਹੀ ਟੁੱਟਾ ਮੋਟਰਸਾਈਕਲ, ਉਹੀ ਸਾਡੇ ਕੋ ਗੱਡੀ ਆ। ਅਸੀਂ ਤੇ ਬਦਲਣ ਦੀ ਕੋਸ਼ਿਸ਼ ਨਹੀਂ ਕੀਤੀ। ਅਸੀਂ ਤੇ ਵੀਰ ਤੇ ਭੁੜਕੇ, ਅਸੀਂ ਤੇ ਕਿਹਾ ਨਹੀਂ ਵੀ ਆ ਭੱਜ ਕੇ ਜਾ ਕੇ ਬੁਲਟ ਲੈ ਆਈਏ ਭੱਜ ਕੇ ਜਾ ਕੇ। ਖਰਚੇ ਵੇਖਣੇ ਪੈਂਦੇ ਆ ਘਰ ਦਾ। ਪਹਿਲਾਂ ਘਰ ਦਾ ਕੰਮਕਾਰ ਵੇਖੋ, ਖਰਚੇ ਵੇਖੋ, ਫੇਰ ਇਹ ਫਾਲਤੂ ਦੇ ਖਰਚੇ ਕਰੋ। ਇਹ ਫਾਲਤੂ ਦਾ ਖਰਚਾ ਵਾ, ਇਹ ਜਾਇਜ਼ ਖਰਚਾ ਨਹੀਂ ਹੈ, ਨਜਾਇਜ਼ ਖਰਚਾ ਵਾ ਇਹ।
ਪੁੱਤ, ਫਾਲਤੂ ਦਾ ਖਰਚਾ ਹੈਗਾ ਵਾ, ਹੁਣ ਟਾਈਮ ਹੋਰ ਵਾ, ਹੁਣ ਬੱਚੇ ਨਹੀਂ ਆਖੇ ਲੱਗਦੇ, ਉਹਨਾਂ ਨੂੰ ਵੇਖੋ ਵੇਖੀ ਹੁੰਦਾ ਵੀ ਅਸੀਂ ਚੀਜ਼ ਲਈਏ। ਤੇ ਚੱਲ ਜੇ ਕਹਿਣ ਡਿਆ ਤੇ ਲੈ ਦੋ ਹਾਂ, ਨਾਲੇ ਅਸੀਂ ਉਹਨੂੰ ਬਹਾਨਾ ਮਾਰ ਦਿਆ ਕਰਾਂਗੇ ਵੀ ਸਾਡੇ ਕੋਲ ਪੈਸੇ ਨਹੀਂ, ਪੈਸੇ ਤੇ ਇਕੱਠੇ ਕਰਕੇ ਤੇ ਤੈਨੂੰ ਚੀਜ਼ ਲੈਤੀ ਆ। ਨਾਲੇ ਪੈਸੇ ਮੰਗਣੋਂ ਹਟ ਜੂਗਾ, ਨਾਲੇ ਸਾਡੀ ਚੀਜ਼ ਬਣ ਜੂ, ਨਾਲੇ ਸਾਡਾ ਬੱਚਾ ਸੁਧਰ ਜੂਗਾ।
ਇਹ ਸੁਧਰ ਨਹੀਂ ਹੁੰਦਾ ਮੰਮੀ, ਇਹ ਵਿਗੜਨ ਹੁੰਦਾ ਵਾ।
ਐਵੇਂ ਤੂੰ ਫਿਰ ਉਹੋ ਹੀ ਗੱਲ, ਵਿਗੜਨ ਵਿਗੜਨ ਵਿਗੜਨ। ਮੇਰੀ ਗੱਲ ਸੁਣ, ਉਹਨੇ ਮੋਟਰਸਾਈਕਲ ਖੜਿਆ ਕਰਨਾ ਵਾ ਤੇ ਉਹਨੇ ਮੁੜ ਕੇ ਕਾਲਜ ਤੋਂ ਆਣ ਕੇ ਘਰ ਲਾ ਦਿਆ ਕਰਨਾ ਵਾ, ਤੇ ਫੇਰ ਉਹਨੇ ਕਿੱਥੇ ਖੜਿਆ ਕਰਨਾ?
ਮੇਰੀ ਸੁਣੋ ਗੱਲ ਮੰਮੀ, ਇੱਕੋ ਮੈਂ ਤੁਹਾਨੂੰ ਦੱਸਾਂ ਮੁੱਕਦੀ ਗੱਲ, ਮੈਨੂੰ ਪਹਿਲਾਂ ਬਾਕੀ ਘਰ ਦੇ ਕੰਮ ਨਿਬੇੜ ਲੈਣ ਦਿਓ, ਜਿਹੜੇ ਮੇਰੇ ਮੇਨ ਖਰਚੇ ਹੈਗੇ ਆ। ਇਹਨਾਂ ਦੀਆਂ ਪੜ੍ਹਾਈਆਂ ਵੀ ਚੱਲਣ ਡੀਆਂ, ਕੁੜੀ ਵੀ ਪੜ੍ਹਨ ਡਈ ਆ, ਉਹਨਾਂ ਦਾ ਪਹਿਲਾਂ ਕੰਮ ਤਾਂ ਨਿਬੇੜ ਲੈਣ ਦਿਓ, ਜੋ ਵੀ ਕਰਨ ਵਾਲਾ ਹੈਗਾ ਬਾਅਦ ਚ ਵੇਖਾਂਗੇ। ਇਹਦੇ ਇਹ ਫਾਲਤੂ ਖਰਚੇ ਬਾਅਦ ਚ ਵੇਖਾਂਗੇ।
ਕਰਦੇ ਰਹੋ ਫਿਰ। ਮੈਂ ਜੇ ਹੁਣ ਮੇਰੇ ਕੋਲ ਮੰਗੂ ਤੇ ਮੈਂ ਕਹਿ ਦੂੰ ਆਪਣੇ ਪਿਓ ਨੂੰ ਕਹਿ, ਮੈਂ ਤੈਨੂੰ ਕਹਿ ਤਾ ਵੀ ਜਿਹੜੇ ਮੇਰੇ ਕੋਲ ਥੋੜੇ ਬਹੁਤੇ ਪੈਸੇ ਹੈਗੇ ਆ, ਚੱਲ ਮੈਂ ਦੇ ਦੂੰਗੀ, ਤੇ ਫਿਰ ਮੈਂ ਵੀ ਕਿਉਂ ਦੇਣੇ? ਨਾਲੇ ਤੁਹਾਡਾ ਗਲ ਚ ਗੂਠ ਦਊ, ਨਾਲੇ ਤੁਹਾਨੂੰ ਪਤਾ ਲੱਗੂਗਾ। ਮੈਨੂੰ ਕੀ ਲੋੜ ਵਾ ਕਹਿਣ ਦੀ।